Sat Sri Akaal ਜੀ ਸਾਰਿਆਂ ਨੂੰ। ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ।
ਜੇ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ Like, Comment
ਤੇ ਦੋਸਤਾਂ ਨਾਲ Share ਕਰਨਾ ਨਾ ਭੁੱਲੋ।
ਤੇ ਲੀੜੇ ਧੋਣ ਦੇ ਬਹਾਨੇ ਆ ਜਾ।
ਹੁਣ ਨੀ ਨਿਭਣੇ ਤੋੜ ਯਾਰਾਨੇ, ਦੱਸ ਮੈਂ ਆਵਾਂ ਕਿਹੜੇ ਬਹਾਨੇ। ਜਿੰਦ ਗਮਾਨੇ ਖਾ ਲਈ ਵੇ ਹੁਣ ਮੇਰੇ ਬਾਪੂ ਨੇ, ਘਰ ਨਲਕੇ ਤੇ ਮੋਟਰ ਲਾ ਲਈ ਵੇ ਹੁਣ ਮੇਰੇ ਬਾਪੂ ਨੇ, ਘਰ ਨਲਕੇ ਤੇ ਮੋਟਰ ਲਾ ਲਈ।
ਸੀਮਾ ਰੁਲ ਗਏ ਪੁੱਤ ਬੇਗਾਨੇ, ਪਰ ਤੂੰ ਲਾਉਂਦੀ ਰਹੀ ਬਹਾਨੇ। ਛੁੱਟ ਗਏ ਮੇਰੇ ਹਾਲ ਪੁਰਾਣੀ, ਪਿਆਰ ਮੇਰੇ ਦੀ ਕਦਰ ਨਾ ਜਾਣੀ। ਅੱਜ ਅਲਾਂਬਾ ਲਾ ਜਾਨੀ MitranDeTubewellTe, ਲੀੜੇ ਧੋਣ ਦੇ ਬਹਾਨੇ ਆ ਜਾਨੀ MitranDeTubewellTe, ਲੀੜੇ ਧੋਣ ਦੇ ਬਹਾਨੇ ਆ ਜਾ।